ਲੇਕਿਨ ਜੇ ਆਸ਼ੂ ਜਿੱਤਦਾ, ਕਿਉਂਕਿ ਇਹਨਾਂ ਨੂੰ ਪਤਾ ਸੀ, ਆਸ਼ੂ ਨੂੰ ਲਬੇੜਨ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਡਰਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਘਸਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ। ਡੇਢ ਸਾਲ ਘਸਾਈ ਗਿਆ ਜੇਲ੍ਹ ਵਿੱਚ, ਬਾਹਰ ਆਇਆ ਫੇਰ ਅੰਦਰ ਲੈ ਗਏ। ਲੇਕਿਨ ਇਹ ਆਸ਼ੂ ਹੈ, ਇਹ ਲੁਧਿਆਣੇ ਦਾ ਪੁੱਤਰ ਹੈ, ਇਹ ਤੁਹਾਡਾ ਬੇਟਾ ਹੈ, ਜਿਹੜਾ ਲਿਬੜਿਆ ਨਹੀਂ, ਜਿਹੜਾ ਕਲੀਨ ਨਿਕਲਿਆ ਹੈ, ਜਿਹੜਾ ਸਾਫ਼ ਸੁਥਰਾ ਹੋ ਕੇ ਹਾਈ ਕੋਰਟ ਨੇ ਸਾਰੇ ਕੇਸਾਂ 'ਚੋਂ ਬਰੀ ਕੀਤਾ ਹੈ ਕਿ ਇਹਦਾ ਕੋਈ ਕਸੂਰ ਨਹੀਂ ਹੈ। ਇਹਨਾਂ ਨੇ ਜਿਹੜੇ ਉਹਦੇ ਨਾਲ ਧੱਕੇ ਕੀਤੇ, ਇਹਨਾਂ ਨੇ ਉਹਦੇ ਨਾਲ ਜਿਹੜੀ ਜ਼ਬਰਦਸਤੀ ਕੀਤੀ, ਇਹਨਾਂ ਨੇ ਇਹਦੇ ਨਾਲ ਜਿਹੜਾ ਧੋਖਾ ਕੀਤਾ, ਉਹਦੇ ਡੇਢ ਸਾਲ ਉਹਦੇ ਪਰਿਵਾਰ ਨੂੰ ਤੇ ਉਹਨੂੰ ਰੁਆਇਆ, ਉਸ ਦਾ ਬਦਲਾ ਅੱਜ ਲੁਧਿਆਣੇ ਵਾਲੇ ਲੋਕ ਲੈਣ। ਉਹ ਲੁਧਿਆਣੇ ਨੂੰ ਕੁੱਟਿਆ, ਆਸ਼ੂ ਨੂੰ ਨਹੀਂ ਕੁੱਟਿਆ, ਉਹ ਪੰਜਾਬੀਆਂ ਨੂੰ ਕੁੱਟਿਆ ਇਹਨਾਂ ਨੇ, ਕੇਜਰੀਵਾਲ ਨੇ। ਹੁਣ ਵੀ ਇੱਕ ਅਫਸਰ ਕਹਿੰਦਾ ਜੀ ਮੈਨੂੰ ਤੁਸੀਂ ਬਦਲੇ ਦਿਓ, ਪਰ ਮੈਂ ਆਸ਼ੂ ਨੂੰ ਨਹੀਂ ਫੜਨਾ। ਹੁਣ ਫੇਰ ਕਹਿ ਰਹੇ ਤੇ ਕਿ ਆਸ਼ੂ ਨੂੰ ਘਰ ਤੇ ਨਿਕਲਣਾ ਬੰਦ ਕਰੋ, ਆਸ਼ੂ ਨੂੰ ਨਿਕਲ ਨਹੀਂ ਦੇਣਾ। ਔਰ ਕੇਜਰੀਵਾਲ ਨੇ ਕਿਹਾ ਸਾਹਮਣੇ, ਮੈਨੂੰ ਸਾਫ਼ ਇਸ ਗੱਲ ਦੀ ਗਵਾਹੀ ਬੰਦਾ ਭਰਦਾ ਜਿਹਦੇ ਸਾਹਮਣੇ ਕਿਹਾ ਕਿ ਜੀ ਆਸ਼ੂ ਨੂੰ ਘਰ ਸੇ ਨਾ ਨਿਕਲਨੇ ਦੋ, ਉਸਕੋ ਪਕੜ ਕੇ ਅੰਦਰ ਕਿਉਂ ਨਹੀਂ ਦੇਤੇ ਆਪ? ਇਸ ਕਰਕੇ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਗਰੀਬ ਗੁਰਬੇ ਨੂੰ, ਸਾਰੇ ਮਾਈ ਭਾਈ ਨੂੰ, ਸਾਰੇ ਬੀਬੀਆਂ ਨੂੰ, ਸਾਰੇ ਇੰਡਸਟਰੀਅਲਿਸਟ ਨੂੰ, ਵਰਕਰਾਂ ਨੂੰ ਕਿ ਇਕੱਠੇ ਹੋ ਲੁਧਿਆਣੇ ਵਾਲਿਓ, ਅੱਜ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੁਸੀਂ ਪੰਜਾਬ ਦਾ, ਪੰਜਾਬੀਅਤ ਨੂੰ ਬਚਾਉਣਾ ਹੈ। ਅੱਜ ਸੂਬੇ ਨੂੰ ਬਚਾਉਣ ਦੀ ਗੱਲ ਹੈ ਔਰ ਸੂਬੇ ਨੂੰ ਜਿਹੜੇ ਲੁੱਟਣ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੂੰ ਇੱਥੇ ਕੱਢਣ ਦੀ ਗੱਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੇਕਿਨ ਜੇ ਆਸ਼ੂ ਜਿੱਤਦਾ, ਕਿਉਂਕਿ ਇਹਨਾਂ ਨੂੰ ਪਤਾ ਸੀ, ਆਸ਼ੂ ਨੂੰ ਲਬੇੜਨ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਡਰਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਘਸਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ। ਡੇਢ ਸਾਲ ਘਸਾਈ ਗਿਆ ਜੇਲ੍ਹ ਵਿੱਚ, ਬਾਹਰ ਆਇਆ ਫੇਰ ਅੰਦਰ ਲੈ ਗਏ। ਲੇਕਿਨ ਇਹ ਆਸ਼ੂ ਹੈ, ਇਹ ਲੁਧਿਆਣੇ ਦਾ ਪੁੱਤਰ ਹੈ, ਇਹ ਤੁਹਾਡਾ ਬੇਟਾ ਹੈ, ਜਿਹੜਾ ਲਿਬੜਿਆ ਨਹੀਂ, ਜਿਹੜਾ ਕਲੀਨ ਨਿਕਲਿਆ ਹੈ, ਜਿਹੜਾ ਸਾਫ਼ ਸੁਥਰਾ ਹੋ ਕੇ ਹਾਈ ਕੋਰਟ ਨੇ ਸਾਰੇ ਕੇਸਾਂ 'ਚੋਂ ਬਰੀ ਕੀਤਾ ਹੈ ਕਿ ਇਹਦਾ ਕੋਈ ਕਸੂਰ ਨਹੀਂ ਹੈ। ਇਹਨਾਂ ਨੇ ਜਿਹੜੇ ਉਹਦੇ ਨਾਲ ਧੱਕੇ ਕੀਤੇ, ਇਹਨਾਂ ਨੇ ਉਹਦੇ ਨਾਲ ਜਿਹੜੀ ਜ਼ਬਰਦਸਤੀ ਕੀਤੀ, ਇਹਨਾਂ ਨੇ ਇਹਦੇ ਨਾਲ ਜਿਹੜਾ ਧੋਖਾ ਕੀਤਾ, ਉਹਦੇ ਡੇਢ ਸਾਲ ਉਹਦੇ ਪਰਿਵਾਰ ਨੂੰ ਤੇ ਉਹਨੂੰ ਰੁਆਇਆ, ਉਸ ਦਾ ਬਦਲਾ ਅੱਜ ਲੁਧਿਆਣੇ ਵਾਲੇ ਲੋਕ ਲੈਣ। ਉਹ ਲੁਧਿਆਣੇ ਨੂੰ ਕੁੱਟਿਆ, ਆਸ਼ੂ ਨੂੰ ਨਹੀਂ ਕੁੱਟਿਆ, ਉਹ ਪੰਜਾਬੀਆਂ ਨੂੰ ਕੁੱਟਿਆ ਇਹਨਾਂ ਨੇ, ਕੇਜਰੀਵਾਲ ਨੇ। ਹੁਣ ਵੀ ਇੱਕ ਅਫਸਰ ਕਹਿੰਦਾ ਜੀ ਮੈਨੂੰ ਤੁਸੀਂ ਬਦਲੇ ਦਿਓ, ਪਰ ਮੈਂ ਆਸ਼ੂ ਨੂੰ ਨਹੀਂ ਫੜਨਾ। ਹੁਣ ਫੇਰ ਕਹਿ ਰਹੇ ਤੇ ਕਿ ਆਸ਼ੂ ਨੂੰ ਘਰ ਤੇ ਨਿਕਲਣਾ ਬੰਦ ਕਰੋ, ਆਸ਼ੂ ਨੂੰ ਨਿਕਲਣ ਨਹੀਂ ਦੇਣਾ। ਔਰ ਕੇਜਰੀਵਾਲ ਨੇ ਕਿਹਾ ਸਾਹਮਣੇ, ਮੈਨੂੰ ਸਾਫ਼ ਇਸ ਗੱਲ ਦੀ ਗਵਾਹੀ ਬੰਦਾ ਭਰਦਾ ਜਿਹਦੇ ਸਾਹਮਣੇ ਕਿਹਾ ਕਿ ਜੀ ਆਸ਼ੂ ਨੂੰ ਘਰ ਸੇ ਨਾ ਨਿਕਲਨੇ ਦੋ, ਉਸਕੋ ਪਕੜ ਕੇ ਅੰਦਰ ਕਿਉਂ ਨਹੀਂ ਦੇਤੇ ਆਪ? ਇਸ ਕਰਕੇ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਗਰੀਬ ਗੁਰਬੇ ਨੂੰ, ਸਾਰੇ ਮਾਈ ਭਾਈ ਨੂੰ, ਸਾਰੇ ਬੀਬੀਆਂ ਨੂੰ, ਸਾਰੇ ਇੰਡਸਟਰੀਅਲਿਸਟ ਨੂੰ, ਵਰਕਰਾਂ ਨੂੰ ਕਿ ਇਕੱਠੇ ਹੋ ਲੁਧਿਆਣੇ ਵਾਲਿਓ, ਅੱਜ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੁਸੀਂ ਪੰਜਾਬ ਦਾ ਪੰਜਾਬੀਅਤ ਨੂੰ ਬਚਾਉਣਾ ਹੈ। ਅੱਜ ਸੂਬੇ ਨੂੰ ਬਚਾਉਣ ਦੀ ਗੱਲ ਹੈ ਔਰ ਸੂਬੇ ਨੂੰ ਜਿਹੜੇ ਲੁੱਟਣ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੂੰ ਇੱਥੇ ਕੱਢਣ ਦੀ ਗੱਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੇਕਿਨ ਜੇ ਆਸ਼ੂ ਜਿੱਤਦਾ, ਕਿਉਂਕਿ ਇਹਨਾਂ ਨੂੰ ਪਤਾ ਸੀ ਆਸ਼ੂ ਨੂੰ ਲਬੇੜਨ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਡਰਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਘਸਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ। ਡੇਢ ਸਾਲ ਘਸਾਈ ਗਿਆ ਜੇਲ੍ਹ ਵਿੱਚ, ਬਾਹਰ ਆਇਆ ਫੇਰ ਅੰਦਰ ਲੈ ਗਏ। ਲੇਕਿਨ ਇਹ ਆਸ਼ੂ ਹੈ, ਇਹ ਲੁਧਿਆਣੇ ਦਾ ਪੁੱਤਰ ਹੈ, ਇਹ ਤੁਹਾਡਾ ਬੇਟਾ ਹੈ, ਜਿਹੜਾ ਲਿਬੜਿਆ ਨਹੀਂ, ਜਿਹੜਾ ਕਲੀਨ ਨਿਕਲਿਆ ਹੈ, ਜਿਹੜਾ ਸਾਫ਼ ਸੁਥਰਾ ਹੋ ਕੇ ਹਾਈ ਕੋਰਟ ਨੇ ਸਾਰੇ ਕੇਸਾਂ 'ਚੋਂ ਬਰੀ ਕੀਤਾ ਹੈ ਕਿ ਇਹਦਾ ਕੋਈ ਕਸੂਰ ਨਹੀਂ ਹੈ। ਇਹਨਾਂ ਨੇ ਜਿਹੜੇ ਉਹਦੇ ਨਾਲ ਧੱਕੇ ਕੀਤੇ, ਇਹਨਾਂ ਨੇ ਉਹਦੇ ਨਾਲ ਜਿਹੜੀ ਜ਼ਬਰਦਸਤੀ ਕੀਤੀ, ਇਹਨਾਂ ਨੇ ਇਹਦੇ ਨਾਲ ਜਿਹੜਾ ਧੋਖਾ ਕੀਤਾ, ਉਹਦੇ ਡੇਢ ਸਾਲ ਉਹਦੇ ਪਰਿਵਾਰ ਨੂੰ ਤੇ ਉਹਨੂੰ ਰੁਆਇਆ, ਉਸ ਦਾ ਬਦਲਾ ਅੱਜ ਲੁਧਿਆਣੇ ਵਾਲੇ ਲੋਕ ਲੈਣ। ਉਹ ਲੁਧਿਆਣੇ ਨੂੰ ਕੁੱਟਿਆ, ਆਸ਼ੂ ਨੂੰ ਨਹੀਂ ਕੁੱਟਿਆ, ਉਹ ਪੰਜਾਬੀਆਂ ਨੂੰ ਕੁੱਟਿਆ ਇਹਨਾਂ ਨੇ, ਕੇਜਰੀਵਾਲ ਨੇ। ਹੁਣ ਵੀ ਇੱਕ ਅਫਸਰ ਕਹਿੰਦਾ ਜੀ ਮੈਨੂੰ ਤੁਸੀਂ ਬਦਲੇ ਦਿਓ, ਪਰ ਮੈਂ ਆਸ਼ੂ ਨੂੰ ਨਹੀਂ ਫੜਨਾ। ਹੁਣ ਫੇਰ ਕਹਿ ਰਹੇ ਤੇ ਕਿ ਆਸ਼ੂ ਨੂੰ ਘਰ ਤੇ ਨਿਕਲਣਾ ਬੰਦ ਕਰੋ, ਆਸ਼ੂ ਨੂੰ ਨਿਕਲਣ ਨਹੀਂ ਦੇਣਾ। ਔਰ ਕੇਜਰੀਵਾਲ ਨੇ ਕਿਹਾ ਸਾਹਮਣੇ, ਮੈਨੂੰ ਸਾਫ਼ ਇਸ ਗੱਲ ਦੀ ਗਵਾਹੀ ਬੰਦਾ ਭਰਦਾ ਜਿਹਦੇ ਸਾਹਮਣੇ ਕਿਹਾ ਕਿ ਜੀ ਆਸ਼ੂ ਨੂੰ ਘਰ ਸੇ ਨਾ ਨਿਕਲਨੇ ਦੋ, ਉਸਕੋ ਪਕੜ ਕੇ ਅੰਦਰ ਕਿਉਂ ਨਹੀਂ ਦੇਤੇ ਆਪ? ਇਸ ਕਰਕੇ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਗਰੀਬ ਗੁਰਬੇ ਨੂੰ, ਸਾਰੇ ਮਾਈ ਭਾਈ ਨੂੰ, ਸਾਰੇ ਬੀਬੀਆਂ ਨੂੰ, ਸਾਰੇ ਇੰਡਸਟਰੀਅਲਿਸਟ ਨੂੰ, ਵਰਕਰਾਂ ਨੂੰ ਕਿ ਇਕੱਠੇ ਹੋ ਲੁਧਿਆਣੇ ਵਾਲਿਓ, ਅੱਜ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੁਸੀਂ ਪੰਜਾਬ ਦਾ ਪੰਜਾਬੀਅਤ ਨੂੰ ਬਚਾਉਣਾ ਹੈ। ਅੱਜ ਸੂਬੇ ਨੂੰ ਬਚਾਉਣ ਦੀ ਗੱਲ ਹੈ ਔਰ ਸੂਬੇ ਨੂੰ ਜਿਹੜੇ ਲੁੱਟਣ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੂੰ ਇੱਥੇ ਕੱਢਣ ਦੀ ਗੱਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।